ਅੱਥਰੂ ਗੈਸ ਦੇ ਗੋਲੇ ਜਿਹੜੇ। ਤੁਸੀਂ ਦੇਖ ਸਕਦੇ ਹੋ ਵੀ ਅੱਥਰੂ ਗੈਸ ਦੇ ਜਿਹੜੇ ਗੋਲੇ ਆ ਲਗਾਤਾਰ ਭਜਾਏ ਜਾ ਰਹੇ ਆ। ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿੱਚ ਜਿਹੜਾ ਵੱਡਾ ਭੇੜ ਤੁਸੀਂ ਦੇਖ ਸਕਦੇ ਹੋ ਹੋ ਗਿਆ ਹੈ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਨੇ ਅੱਥਰੂ ਗੈਸ ਭਰਾਉਣੀ ਸ਼ੁਰੂ ਕਰ ਦਿੱਤੀ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜੇ ਕਿਸਾਨ ਹੈ, ਉਹ ਵੀ ਆਪਦੀ ਕਾਰਵਾਈ ਜਿਹੜੀ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ, ਉੱਤੇ ਡਰੋਨ ਵੀ ਛੱਡਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਪਿੱਛੇ ਭੱਜਿਆ, ਪਿੱਛੇ ਹਟਿਆ ਪੁਲਿਸ ਪ੍ਰਸ਼ਾਸਨ, ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਕਿਸਾਨਾਂ ਨੇ ਇੱਕ ਵਾਰ ਪਿੰਡ ਚੋਂ ਭਜਾ ਦਿੱਤਾ। ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਕਿਸਾਨਾਂ ਨੇ ਖਦੇੜ ਦਿੱਤਾ ਗਲੀਆਂ ਦੇ ਵਿੱਚ ਨੂੰ ਜਿਹੜਾ। ਓਏ ਭਾਈ, ਛਡਾਓ, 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 ਛਡਾਓ।